ਦੋਸਤੋ, ਕਿਸੇ ਵੀ ਵੀਰ ਭਾਈ ਨੂੰ ਜਾਂ ਕਿਸੇ ਭੈਣ ਨੂੰ ਜੇਕਰ ਪਿਸ਼ਾਬ ਵਾਰ-ਵਾਰ ਆ ਰਿਹਾ ਹੈ, ਪਿਸ਼ਾਬ ਦੇ ਵਿੱਚੋਂ ਝੱਗ ਆ ਰਹੀ ਹੈ, ਪਿਸ਼ਾਬ ਦੇ ਵਿੱਚ ਸਮੈਲ ਆ ਰਹੀ ਹੈ, ਤੁਸੀਂ ਪਿਸ਼ਾਬ ਨਹੀਂ ਕੰਟਰੋਲ ਕਰ ਪਾ ਰਹੇ, ਜਾਂ ਤੁਹਾਡੀ ਚਮੜੀ ਬਹੁਤ ਪਤਲੇਪਨ ਦੇ ਵਿੱਚ ਪੈ ਚੁੱਕੀ ਹੈ, ਤੁਹਾਨੂੰ ਸਰੀਰ ਦੇ ਉੱਤੇ ਜਿਵੇਂ ਕੀੜੀਆਂ ਲੜਦੀਆਂ ਹੁੰਦੀਆਂ ਐਦਾਂ ਲੱਗਦਾ ਹੈ, ਤਾਂ ਫੌਰੀ ਤੌਰ ਤੇ ਧਿਆਨ ਦਿਓ ਜੀ, ਇਹ ਕਿਡਨੀਆਂ ਖਰਾਬ ਹੋਣ ਦੇ ਲੱਛਣ ਹੁੰਦੇ ਆ। ਇਹਨਾਂ ਦੇ ਵਿੱਚ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦਾ ਰੋਗ ਹੈਗਾ ਤਾਂ ਤੁਸੀਂ ਆਪਣੇ ਨਜ਼ਦੀਕੀ ਕਿਸੇ ਡਾਕਟਰ ਨੂੰ ਚੈੱਕ ਕਰਵਾ ਸਕਦੇ ਹੋ, ਤੁਸੀਂ ਸਾਡੇ ਕੋਲ ਆ ਕੇ ਸਲਾਹ ਲੈ ਸਕਦੇ ਹੋ, ਦਵਾਈ ਲੈ ਸਕਦੇ ਹੋ। ਤੇ ਜੇਕਰ ਤੁਸੀਂ ਨਹੀਂ ਧਿਆਨ ਦਿਓਗੇ ਤਾਂ ਇੱਕ ਦਿਨ ਤੁਹਾਡੀ ਇਹ ਸਮੱਸਿਆ ਵੱਧਦੀ ਵੱਧਦੀ ਡਾਇਲਸਿਸ ਦੇ ਉੱਤੇ ਚਲੀ ਜਾਏਗੀ। ਜੇਕਰ ਕਿਸੇ ਨੂੰ ਵੀ ਇਹ ਵੀਡੀਓ ਮੇਰੀ ਸੁਣ ਕੇ ਲੱਗਦਾ ਕਿ ਇਦਾਂ ਨਹੀਂ ਹੁੰਦਾ, ਤੁਸੀਂ ਜਿਨ੍ਹਾਂ ਦੀਆਂ ਕਿਡਨੀਜ਼ ਪਹਿਲਾਂ ਖਰਾਬ ਹੋਈਆਂ, ਤੁਸੀਂ ਕਿਸੇ ਨਾਲ ਡਿਸਕਸ ਕਰੋਗੇ ਨਾ, ਤਾਂ ਪਹਿਲਾਂ ਤੁਹਾਨੂੰ ਉਹ ਦੱਸਣਗੇ, ਹਾਂਜੀ, ਸਾਨੂੰ ਇਹ ਵਾਲੇ ਲੱਛਣ ਸ਼ੁਰੂ ਹੋਏ ਸੀਗੇ, ਜਿਸ ਤੋਂ ਬਾਅਦ ਅੱਜ ਇਹ ਕੰਡੀਸ਼ਨ ਉਹਨਾਂ ਦੀ ਖਰਾਬ ਹੋ ਚੁੱਕੀ ਹੈ। ਸੋ ਜੇਕਰ ਤੁਹਾਨੂੰ ਇਦਾਂ ਦਾ ਕੋਈ ਲੱਛਣ ਹੈਗਾ, ਤੁਸੀਂ ਆਪਣੀ ਸਭ ਤੋਂ ਪਹਿਲਾਂ ਤਾਂ ਖੁਰਾਕ ਤੇ ਧਿਆਨ ਦਿਓ, ਕਿਉਂਕਿ ਜੇਕਰ ਤੁਹਾਨੂੰ ਇਦਾਂ ਦਾ ਕੋਈ ਰੋਗ ਲੱਗ ਰਿਹਾ, it means ਕਿ ਤੁਸੀਂ ਕੁਛ ਨਾ ਕੁਛ ਇਦਾਂ ਦਾ ਲੈ ਰਹੇ ਹੋ ਜਿਹੜਾ ਤੁਹਾਨੂੰ ਸਰੀਰ ਵਾਸਤੇ ਨਹੀਂ ਬਣਿਆ ਹੋਇਆ। ਜਿਵੇਂ ਕਿ ਮੰਨ ਲਓ ਤੁਸੀਂ ਸ਼ਰਾਬ ਪੀ ਰਹੇ ਹੋ, ਜਾਂ ਤੁਸੀਂ ਬਾਹਰ ਦਾ ਖਾਣਾ ਜ਼ਿਆਦਾ ਖਾ ਰਹੇ ਹੋ, ਜਾਂ ਤੁਸੀਂ ਪਾਣੀ ਠੀਕ ਨਹੀਂ ਪੀ ਰਹੇ, ਤਾਂ ਕਿਡਨੀ ਜਿਹੜੀਆਂ ਹੈਗੀਆਂ ਆਪਣੀ, ਉਹਨਾਂ ਦੀ ਵਰਕਿੰਗ ਜਿਹੜੀ ਹੈਗੀ, ਮਤਲਬ ਕਿ ਆਪਾਂ ਇੱਕ ਇਹ ਕਹਿ ਸਕਦੇ ਕਿ ਉਹਨਾਂ ਦੀ ਫਿਲਟਰੇਸ਼ਨ ਘੱਟ ਜਾਂਦੀ ਹੈ, ਜਿਸ ਤੋਂ ਬਾਅਦ ਤੁਹਾਡੇ ਖੁਰਾਕੀ ਤੱਤ ਬਾਥਰੂਮ ਦੇ ਵਿੱਚ ਆਉਣ ਲੱਗ ਜਾਂਦੇ ਨੇ, ਜਿਸ ਤੋਂ ਤੁਹਾਨੂੰ ਇਹ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦਾ ਇੱਦਾਂ ਰੋਗ ਹੈਗਾ ਹੈ, ਤਾਂ ਤੁਸੀਂ ਸਾਨੂੰ ਵੀ ਆ ਕੇ ਮਿਲ ਸਕਦੇ ਹੋ ਜਾਂ ਆਪਣੇ ਨਜ਼ਦੀਕੀ ਕਿਸੇ ਡਾਕਟਰ ਕੋਲ, ਕਿਸੇ ਵੈਦ ਕੋਲ ਜਾ ਕੇ ਸਲਾਹ ਕਰੋ, ਉਹਨਾਂ ਨੂੰ ਦੱਸੋ ਕਿ ਮੈਨੂੰ ਇਹ ਵਾਲਾ ਰੋਗ ਹੈ ਤੇ ਇਸ ਦਾ ਕੀ ਅਸੀਂ ਇਲਾਜ ਕਰ ਸਕਦੇ ਹਾਂ। ਸਾਡੇ ਕੋਲ ਵੀ ਇਸ ਦਾ ਟ੍ਰੀਟਮੈਂਟ ਹੁੰਦਾ ਹੈ। ਤੁਸੀਂ ਦਵਾਈ ਵੀ ਨਹੀਂ ਲੈਣੀ, ਘੱਟੋ ਘੱਟ ਸਾਡੇ ਕੋਲ ਆ ਕੇ ਤੁਸੀਂ ਸਲਾਹ ਲੈ ਸਕਦੇ ਹੋ, ਜਿਸ ਦੇ ਅਸੀਂ ਕੋਈ ਚਾਰਜ ਨਹੀਂ ਲੈਂਦੇ।